ਹੂੰ ਹੂੰ
ਜਿਹੜੇ ਉੱਥੇ ਇੱਕ ਲੱਕੀ ਨਾਂ ਦਾ ਮੁਲਾਜ਼ਮ ਆ, ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੇ ਜਿਹੜੇ ਬੰਦਿਆਂ ਨੂੰ ਨੋਟਿਸ ਕੱਢੇ ਸਾਨੂੰ ਉਹਦੀ ਜਾਣਕਾਰੀ ਦਿਓ, ਉਹ ਸਾਨੂੰ ਮੋਹਰੇ ਅੱਗਿਓਂ ਕਹਿੰਦੇ ਬੁਖਲਾਹਟ ਦੇ ਵਿੱਚ ਕਹਿੰਦਾ ਵੀ ਤੁਸੀਂ ਕੌਣ ਹੈ ਜਿਹਨੂੰ ਤੁਹਾਨੂੰ ਇਹ ਜਾਣਕਾਰੀ ਦਈਏ।
ਹੂੰ ਅੱਛਾ।
ਗੱਲ ਕੀਤੀ ਵੀ ਤੁਸੀਂ ਧਰਨਾ ਲਾ ਰਹੇ ਆ? ਮੈਂ ਕਿਹਾ ਬਿਲਕੁਲ ਲਾ ਰਹੇ ਹਾਂ ਜੀ।
ਹੂੰ ਅੱਛਾ ਜੀ।
ਉਹ ਕਹਿੰਦੇ ਵੀ ਧਰਨਾ ਨਹੀਂ ਤੁਸੀਂ ਲਾਉਣਾ। ਮੈਂ ਕਿਹਾ ਕਾਰਨ ਦੱਸੋ ਕਿਉਂ ਨਹੀਂ ਧਰਨਾ ਲਾਉਣਾ, ਵੀ ਅਸੀਂ ਤੁਹਾਡੇ ਦੂਰੋਂ ਥੋੜ੍ਹਾ ਲਾ ਰਹੇ ਹਾਂ, ਅਸੀਂ ਤਾਂ ਈਓ ਸਾਹਿਬ ਦੇ ਜਾਂ ਐਸਓ ਸਾਹਿਬ ਦੇ ਜਾਂ ਜਿਹੜੇ ਹੋਰ ਨਗਰ ਦੇ ਕੌਂਸਲ ਦੇ ਮੁਲਾਜ਼ਮ ਆ, ਅਧਿਕਾਰੀਆਂ ਦੇ ਖਿਲਾਫ ਲਾ ਰਹੇ ਆ, ਵੀ ਤੁਸੀਂ ਕਿਉਂ ਇਹ ਚਾਹੁੰਦੇ ਆ ਵੀ ਅਸੀਂ ਨਾ ਲਾਈਏ?
ਅਧਿਕਾਰੀਆਂ ਦੇ ਖਿਲਾਫ ਲਾ ਰਹੇ ਹੂੰ ਹੂੰ
ਨਹੀਂ ਜੀ, ਸਾਡੀ ਬੇਇੱਜ਼ਤੀ ਆ, ਸਾਡੇ ਜਿਹੜੇ ਅਫਸਰ ਆ, ਸਾਡੇ ਅਫਸਰ ਆ ਉਹ।
ਅੱਛਾ ਜੀ।
ਹਾਂਜੀ, ਤੋਂ ਮੈਂ ਕਿਹਾ ਨਹੀਂ ਇਦਾਂ ਨਹੀਂ ਭਾਜੀ ਹੋਣੀ, ਅਸੀਂ ਤਾਂ ਹੁਣ ਧਰਨੇ ਲਈ ਕਾਲ ਦੇ ਚੁੱਕੇ ਆ।
ਹੂੰ
ਅਸੀਂ ਦੇਖੋ ਇਹ ਬਹੁਤ ਵੱਡੇ ਮਸਲੇ ਹੈਗੇ ਆ, ਕੋਈ ਛੋਟਾ ਛੋਟੇ ਲੈਵਲ ਦਾ ਕੰਮ ਨਹੀਂ ਹੈਗਾ ਇਹ।
ਹੂੰ
ਕਾਫੀ ਕੌਂਸਲਰ ਵੀ ਲੜੇ ਹੋਏ ਆ ਔਰ ਜਿਹੜਾ ਉੱਥੇ ਮੇਨ ਮੁਲਾਜ਼ਮ ਹੈ ਲੱਕੀ, ਉਹ ਵੀ ਕਾਫੀ ਵੱਡੀ ਧਾਂਦਲੀ ਦੇ ਵਿੱਚ ਮੌਜੂਦ ਹੈ ਜੀ।
ਹੂੰ
ਆਹ ਮੇਰੇ ਕੋਲ ਪੁਖਤਾ ਸਬੂਤ ਆ।
ਹੂੰ
ਇੱਕ ਦਾ ਨਗਰ ਕੌਂਸਲ ਜਾਣਾ ਸ਼ੁਰੂ ਕੀਤਾ ਜੀ, ਮੇਰੇ ਖਿਆਲ ਦਸ ਤੋਂ ਪੰਦਰਾਂ ਸਾਲ ਮੈਨੂੰ ਹੋ ਗਏ।
ਹੂੰ
ਇਸ ਇਹ ਇਨਸਾਨ ਨੂੰ ਮੈਂ ਇੱਥੇ ਹੀ ਨਗਰ ਕੌਂਸਲ ਗੁਰਾਇਆ ਵਿੱਚ ਹੀ ਦੇਖ ਰਿਹਾ ਜੀ, ਇਹਦੀ ਅੱਜ ਤੱਕ ਬਦਲੀ ਨਹੀਂ ਹੋਈ।
ਹੂੰ
ਔਰ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਦਾਂ ਦੇ ਬੰਦੇ ਦੀ ਬਦਲੀ ਕਰੋ, ਇੱਥੋਂ ਨਵਾਂ ਬੰਦਾ ਕੋਈ ਦਿਓ ਜਿਹੜਾ ਇਹ ਬੰਦੇ ਸ਼ਹਿਰ ਦਾ ਪੂਰਾ ਭੇਤੀ ਹੋ ਚੁੱਕਾ ਹੈ, ਇਹਨੂੰ ਕੱਲੇ ਕੱਲੇ ਬੰਦੇ ਦਾ ਪਤਾ ਵੀ ਕਿਹੜਾ ਕੰਮ ਕਿੱਦਾਂ ਕਰਨਾ, ਕਿਹੜਾ ਕਿੱਦਾਂ ਕਰਨਾ, ਇਹ ਹਰ ਬੰਦੇ ਦਾ ਭੇਤੀ ਆ ਇਹ।
ਹੂੰ ਸੋ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਤੋਂ। ਤੇ ਅਸੀਂ ਅੱਜ ਜੀ ਬੈਠੇ ਹਾਂ ਗੁਰਾਇਆ ਵਿਖੇ। ਗੁਰਾਇਆ ਵਿਖੇ ਸਾਡੇ ਨਾਲ ਮੌਜੂਦ ਨੇ ਸ਼੍ਰੀ ਅਸ਼ੋਕ ਜੀ, ਜਿਨ੍ਹਾਂ ਵੱਲੋਂ ਨਗਰ ਕੌਂਸਲ ਗੁਰਾਇਆ ਦੀਆਂ ਧਾਂਦਲੀਆਂ ਉਜਾਗਰ ਕਰਨ ਦੇ ਲਈ ਪਿਛਲੇ ਦਿਨੀ ਧਰਨਾ ਲਾਇਆ ਜਾਂਦਾ ਆ। ਤੇ ਕੀ ਸੀ ਉਹ ਪੂਰਾ ਮਾਮਲਾ, ਉਸ ਬਾਰੇ ਜਾਣਨ ਦੇ ਲਈ ਅਸੀਂ ਪਹੁੰਚੇ ਇਹਨਾਂ ਦੇ ਕੋਲ। ਆਓ ਕਰਦੇ ਹਾਂ ਗੱਲਬਾਤ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸ਼ੋਕ ਜੀ, ਕੀ ਮਾਮਲਾ ਹੋ ਗਿਆ ਜਿਹਦੇ ਕਰਕੇ ਤੁਹਾਨੂੰ ਧਰਨਾ ਲਾਉਣਾ ਪੈ ਗਿਆ? ਤੇ ਅਸੀਂ ਸੁਣਨ ਵਿੱਚ ਆਇਆ ਵੀ ਧਰਨਾ ਗੁਰਾਇਆ ਲਾਉਣਾ ਸੀ, ਪਰ ਗੁਰਾਇਆ ਤੋਂ ਚੁੱਕ ਕੇ ਤੁਹਾਨੂੰ ਫਿਲੌਰ ਲਿਜਾਣਾ ਪੈ ਗਿਆ।
ਪਿਛਲੇ ਦਿਨੀ ਅਸੀਂ ਅੱਠ ਤਰੀਕ ਨੂੰ ਈਓ ਸਾਹਿਬ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ, ਜਿਹਦੇ ਵਿੱਚ ਅਸੀਂ ਇਹ ਐਪਲੀਕੇਸ਼ਨ 'ਚ ਮੰਗ ਕੀਤੀ ਸੀ ਵੀ ਜਿਹੜੇ ਗੁਰਾਇਆਂ ਵਿੱਚ ਮਕਾਨ ਬਿਨਾਂ ਨਕਸ਼ੇ ਤੋਂ ਬਣ ਰਹੇ ਆ ਔਰ ਕੁਝ ਦੁਕਾਨਾਂ ਇਦਾਂ ਦੀਆਂ ਜਿਨ੍ਹਾਂ ਨੇ ਰਿਹਾਇਸ਼ੀ ਨਕਸ਼ੇ ਪਾਸ ਕਰਾਏ ਆ ਔਰ ਕਮਰਸ਼ੀਅਲ ਬਿਲਡਿੰਗਾਂ ਬਣਾ ਰਹੇ ਆ।
ਹੂੰ ਅੱਛਾ ਜੀ।
ਉਹਦੇ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀਗੀ ਵੀ ਇਹ ਤੁਸੀਂ ਜਾਂਚ ਕਰੋ ਤੇ ਇਹਨਾਂ ਤੇ ਕਾਰਵਾਈ ਕਰੋ।
ਹੂੰ
ਪਰ ਜਦੋਂ ਦਸ ਦਿਨ ਨਿਕਲ ਗਏ, ਦਸ ਦਿਨਾਂ ਬਾਅਦ ਅਸੀਂ ਜਾਣਕਾਰੀ ਲੈਣ ਲਈ ਨਗਰ ਕੌਂਸਲ ਗੁਰਾਇਆ ਪਹੁੰਚੇ।
ਹੂੰ ਹੂੰ
ਜਿਹੜੇ ਉੱਥੇ ਇੱਕ ਲੱਕੀ ਨਾਂ ਦਾ ਮੁਲਾਜ਼ਮ ਆ, ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੇ ਜਿਹੜੇ ਬੰਦਿਆਂ ਨੂੰ ਨੋਟਿਸ ਕੱਢੇ ਸਾਨੂੰ ਉਹਦੀ ਜਾਣਕਾਰੀ ਦਿਓ, ਉਹ ਸਾਨੂੰ ਮੋਹਰੇ ਅੱਗਿਓਂ ਕਹਿੰਦੇ ਬੁਖਲਾਹਟ ਦੇ ਵਿੱਚ ਕਹਿੰਦਾ ਵੀ ਤੁਸੀਂ ਕੌਣ ਹੈ ਜਿਹਨੂੰ ਤੁਹਾਨੂੰ ਇਹ ਜਾਣਕਾਰੀ ਦਈਏ।
ਹੂੰ ਅੱਛਾ ਜੀ।
ਤੇ ਜਦੋਂ ਅਸੀਂ ਕਿਹਾ ਵੀ ਅਸੀਂ ਜੇ ਤੁਹਾਨੂੰ ਕੋਈ ਐਪਲੀਕੇਸ਼ਨ ਦੀ ਲੋੜ ਆ ਜਾਂ ਤੁਹਾਨੂੰ ਆਰਟੀਆਈ ਦੀ ਲੋੜ ਆ, ਅਸੀਂ ਉਹ ਪਾ ਦਿੰਦੇ ਆ, ਸਾਨੂੰ ਜਾਣਕਾਰੀ ਦਿਓ।
ਹੂੰ ਹੂੰ
ਕਹਿੰਦਾ ਨਹੀਂ ਜੀ, ਕਹਿੰਦਾ ਪਬਲਿਕ ਨੋਟਿਸ ਨਹੀਂ ਜਿਹੜੇ ਤੁਹਾਨੂੰ ਦੱਸ ਦਈਏ, ਅਸੀਂ ਤੁਹਾਨੂੰ ਨਹੀਂ ਦੱਸ ਸਕਦੇ।
ਅੱਛਾ ਜੀ।
ਵੀ ਅਸੀਂ ਇੱਕ ਬੰਦੇ ਨੂੰ ਨੋਟਿਸ ਕੱਢਿਆ ਉਹ ਤੁਹਾਨੂੰ ਦੱਸ ਦਿੰਦੇ, ਬਾਕੀਆਂ ਦੀ ਅਸੀਂ ਤਿਆਰੀ ਕਰ ਰਹੇ ਹਾਂ।
ਓਕੇ। ਹੂੰ
ਮੈਂ ਕਿਹਾ ਵੀ ਦਸ ਦਿਨਾਂ ਵਿੱਚ ਦਸ ਦਿਨਾਂ ਤੋਂ ਤਿਆਰੀ ਕਰੀ ਜਾਂਦੇ ਆ।
ਹੂੰ
ਜੇ ਬੰਦੇ ਨੇ ਇਮਾਨਦਾਰੀ ਨਾਲ ਕੰਮ ਕਰਨਾ ਹੋਵੇ ਉਹ ਤਾਂ ਇੱਕ ਦਿਨ ਹੀ ਬਹੁਤ ਹੁੰਦਾ ਉਹਦੇ ਲਈ।
ਆ ਬਿਲਕੁਲ।
ਦਸ ਦਿਨਾਂ ਵਿੱਚ ਤੁਹਾਡੇ ਕੋਲ ਨੋਟਿਸ ਨਹੀਂ ਤਿਆਰ ਹੋਈ ਤਾਂ ਤੁਸੀਂ ਕਾਰਵਾਈ ਕਦੋਂ ਕਰੋਗੇ?
ਅਬ ਜੇ ਨੋਟਿਸ ਤਿਆਰ ਕਰਨ ਨੂੰ ਦਸ ਦਿਨ ਲੱਗ ਗਏ ਤੇ ਕਾਰਵਾਈ ਨੂੰ ਤਾਂ ਫਿਰ ਲੰਬਾ ਸਮਾਂ ਚਾਹੀਦਾ ਹੈ।
ਜੀ ਫਿਰ ਸਾਲਾਂ ਹੀ ਲੱਗੂਗੇ ਤੇ ਤੇ ਦੂਜੀ ਕਰਨ ਨੂੰ, ਕਾਰਵਾਈ ਕਰਨ ਨੂੰ।
ਹਾਂਜੀ ਬਿਲਕੁਲ। ਹੂੰ
ਔਰ ਅਸੀਂ ਦੂਸਰੇ ਦਿਨ ਫਿਰ ਧਰਨੇ ਦਾ ਪ੍ਰੋਗਰਾਮ ਰੱਖਿਆ।
ਓਕੇ।
ਜਦੋਂ ਧਰਨੇ ਦਾ ਪ੍ਰੋਗਰਾਮ ਰੱਖਿਆ ਤੇ ਸਵੇਰੇ ਸਾਢੇ ਛੇ ਵਜੇ ਮੇਰੇ ਘਰ ਦੀ ਬੈਲ ਵੱਜਦੀ ਹੈ, ਮੈਂ ਸੁੱਤਾ ਪਿਆ ਸੀ। ਮੈਂ ਉੱਠਿਆ, ਜਦੋਂ ਉੱਠ ਕੇ ਦੇਖਿਆ ਬਾਹਰ ਸਫਾਈ ਕਰਮਚਾਰੀ ਪੰਜ ਸੱਤ ਜਣੇ ਮੇਰੇ ਘਰ ਦੇ ਬਾਹਰ ਖੜੇ ਸੀ।
ਅੱਛਾ ਜੀ।
ਮੈਂ ਨੀਚੇ ਉਤਰਿਆ ਤੇ ਉਹ ਮੈਂ ਬੁਲਾਇਆ ਉਹਨਾਂ ਨੂੰ, ਬੁਲਾ ਕੇ ਮੈਂ ਜੀ ਆਇਆਂ ਕਿਹਾ, ਮੈਂ ਕਿਹਾ ਆ ਜਾਓ। ਉਹਨੇ ਆ ਕੇ ਮੇਰੇ ਨਾਲ ਗੱਲ ਕੀਤੀ, ਮੇਰੇ ਤੁਸੀਂ ਧਰਨਾ ਲਾ ਰਹੇ ਆ? ਮੈਂ ਕਿਹਾ ਬਿਲਕੁਲ ਲਾ ਰਹੇ ਹਾਂ ਜੀ।
ਹੂੰ।
ਉਹ ਕਹਿੰਦੇ ਵੀ ਧਰਨਾ ਨਹੀਂ ਤੁਸੀਂ ਲਾਉਣਾ।
ਅੱਛਾ ਜੀ।
ਮੈਂ ਕਿਹਾ ਕਾਰਨ ਦੱਸੋ ਕਿਉਂ ਨਹੀਂ ਧਰਨਾ ਲਾਉਣਾ, ਵੀ ਅਸੀਂ ਤੁਹਾਡੇ ਦੂਰੋਂ ਥੋੜ੍ਹਾ ਲਾ ਰਹੇ ਹਾਂ, ਅਸੀਂ ਤਾਂ ਈਓ ਸਾਹਿਬ ਦੇ ਜਾਂ ਐਸਓ ਸਾਹਿਬ ਦੇ ਜਾਂ ਜਿਹੜੇ ਹੋਰ ਨਗਰ ਦੇ ਕੌਂਸਲ ਦੇ ਮੁਲਾਜ਼ਮ ਆ, ਅਧਿਕਾਰੀਆਂ ਦੇ ਖਿਲਾਫ ਲਾ ਰਹੇ ਆ, ਵੀ ਤੁਸੀਂ ਕਿਉਂ ਇਹ ਚਾਹੁੰਦੇ ਆ ਵੀ ਅਸੀਂ ਨਾ ਲਾਈਏ?
ਹੂੰ ਹੂੰ ਅ- ਅਧਿਕਾਰੀਆਂ ਦੇ ਖਿਲਾਫ ਲਾ ਰਹੇ ਨੇ। ਹੂੰ ਹੂੰ
ਨਹੀਂ ਜੀ, ਸਾਡੀ ਬੇਇੱਜ਼ਤੀ ਆ, ਸਾਡੇ ਜਿਹੜੇ ਅਫਸਰ ਆ, ਸਾਡੇ ਅਫਸਰ ਆ ਉਹ।
ਅੱਛਾ ਜੀ।
ਹਾਂਜੀ, ਤੋਂ ਮੈਂ ਕਿਹਾ ਨਹੀਂ, ਇਦਾਂ ਨਹੀਂ ਭਾਜੀ ਹੋਣੀ, ਅਸੀਂ ਤਾਂ ਹੁਣ ਧਰਨੇ ਲਈ ਕਾਲ ਦੇ ਚੁੱਕੇ ਆ, ਅਸੀਂ ਤਾਂ ਧਰਨਾ ਲਾਣਾ ਹੀ ਲਾਣਾ ਹੈ।
ਹੂੰ ਬਿਲਕੁਲ ਬਿਲਕੁਲ।
ਤੇ ਜਦੋਂ ਅਸੀਂ ਸਾਢੇ ਦਸ ਪੌਣੇ ਗਿਆਰਾਂ ਵਜੇ ਦੇ ਕਰੀਬ ਧਰਨਾ ਲਗਾਉਣ ਲਈ ਪਹੁੰਚੇ ਤਾਂ ਸਾਡੇ ਜਾਣ ਤੋਂ ਪਹਿਲਾਂ ਹੀ ਸਫਾਈ ਕਰਮਚਾਰੀ ਚਾਲੀ ਤੋਂ ਪੰਜਾਹ ਮੈਂਬਰ ਉੱਥੇ ਇਕੱਠੇ ਹੋਏ ਸੀਗੇ ਔਰ ਸਾਨੂੰ ਦਰੀਆਂ ਵੀ ਨਹੀਂ ਵਿਛਾਉਣ ਦਿੱਤੀਆਂ ਉਹਨੇ, ਔਰ ਸਾਡੇ ਨਾਲ ਝੜਪ ਕਰਨੀ ਸ਼ੁਰੂ ਕਰ ਦਿੱਤੀ।
ਓਕੇ ਜੀ।
ਔਰ ਮਾਹੌਲ ਵਿਗੜਦਾ ਦੇਖ ਕੇ ਸਾਡੇ ਜਿਹੜੇ ਸੂਝਵਾਨ ਲੀਡਰ ਸੀ ਉਹਨੇ ਸਮਝਦਾਰੀ ਤੋਂ ਕੰਮ ਲਿਆ ਵੀ ਆਪਾਂ ਇੱਥੇ ਧਰਨਾ ਨਹੀਂ ਲਾਉਣਾ ਤਾਂ ਮਾਹੌਲ ਖਰਾਬ ਹੋ ਜਾਊਗਾ।
ਹੂੰ
ਅਸੀਂ ਐਸਡੀਐਮ ਸਾਹਿਬ ਦੇ ਆਫਿਸ ਪਹੁੰਚੇ ਤੇ ਉੱਥੇ ਜਾ ਕੇ ਧਰਨਾ ਲਗਾਇਆ।
ਅਬ ਮੰਨ ਲਓ ਆਪਣੀ ਲੋਕਾਂ ਅੱਗੇ ਗੱਲੇ ਰੱਖਣੀ ਆ, ਇੱਥੇ ਨਾ ਸੀ ਚਲੋ ਉੱਥੇ ਰੱਖ ਲੈਣਾ ਅਧਿਕਾਰੀਆਂ ਬਾਰੇ।
ਜੀ ਬਿਲਕੁਲ। ਜਦੋਂ ਉੱਥੇ ਪਹੁੰਚੇ ਅਸੀਂ ਧਰਨਾ ਲਗਾਇਆ ਤੇ ਐਸਡੀਐਮ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਐਸਡੀਐਮ ਸਾਹਿਬ ਨਹੀਂ ਸੀਗੇ। ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੰਡਿਆਲੇ ਆਣਾ ਸੀ, ਉਹ ਸ਼ਾਇਦ ਰਿਹਰਸਲ ਤੇ ਗਏ ਹੋਏ ਸੀਗੇ, ਇਸ ਕਾਰਨ ਸਾਨੂੰ ਨਹੀਂ ਮਿਲੇ।
ਹੂੰ ਠੀਕ ਹੈ ਜੀ, ਠੀਕ। ਹੂੰ
ਉਹਨੇ ਫਿਰ ਆਪਣੇ ਕਿਸੇ ਮੁਲਾਜ਼ਮ ਦੀ ਡਿਊਟੀ ਲਾ ਕੇ ਜਿਹੜੇ ਸਾਡੇ ਕੋਲ ਮੰਗ ਪੱਤਰ ਸੀ ਲੈ ਲਿਆ।
ਭਾਜੀ ਇਹ ਤਾਂ ਚਲੋ ਹੋ ਗਿਆ ਮਾਮਲਾ ਜੋ ਧਰਨੇ ਵਾਲੇ ਸੀ, ਮੰਨ ਲਓ ਇਹ ਕੀ ਤੁਹਾਡੇ ਕੋਲ ਇਦਾਂ ਦੇ ਸਬੂਤ ਆ ਜਾਂ ਕੀ ਇਦਾਂ ਦੀ ਤੁਹਾਡੀ ਦਰਖਾਸਤਾਂ ਸੀ ਜਿਹੜੀਆਂ ਤੁਸੀਂ ਉੱਥੇ ਦਿੱਤੀਆਂ, ਉਹ ਪਬਲਿਕ ਨੂੰ ਵੀ ਥੋੜ੍ਹੀਆਂ ਦੱਸੋ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਜੀ। ਦੇਖੋ, ਇਹ ਬਹੁਤ ਵੱਡੇ ਮਸਲੇ ਹੈਗੇ ਆ, ਕੋਈ ਛੋਟਾ ਛੋਟੇ ਲੈਵਲ ਦਾ ਕੰਮ ਨਹੀਂ ਹੈਗਾ ਇਹ।
ਹੂੰ
ਕਾਫੀ ਕੌਂਸਲਰ ਵੀ ਰਲੇ ਹੋਏ ਆ ਔਰ ਜਿਹੜਾ ਉੱਥੇ ਮੇਨ ਮੁਲਾਜ਼ਮ ਹੈ ਲੱਕੀ, ਉਹ ਵੀ ਕਾਫੀ ਵੱਡੀ ਧਾਂਦਲੀ ਦੇ ਵਿੱਚ ਮੌਜੂਦ ਹੈ ਜੀ।
ਹੂੰ
ਆਹ ਮੇਰੇ ਕੋਲ ਪੁਖਤਾ ਸਬੂਤ ਆ।
ਹੂੰ
ਇੱਕ N R I Joginder Singh ji ਆ, ਜਿਨ੍ਹਾਂ ਨੇ ਪੰਜ ਮਰਲੇ ਦਾ ਪਲਾਟ ਮਕਾਨ ਵਿਦ ਮਕਾਨ ਇਹ ਉੱਥੇ ਜਿਹੜੀ ਪ੍ਰਾਇਮਰੀ ਸਕੂਲ ਆ, ਕੰਨਿਆ ਪ੍ਰਾਇਮਰੀ ਸਕੂਲ ਆ, ਉਹਨੂੰ ਦਾਨ ਕੀਤੀ ਔਰ ਉਹਨੇ ਸਾਰੀ ਜੋ ਵੀ ਰਜਿਸਟਰੀ ਆ, ਫਰਦ ਆ, ਸਾਰੀ ਉਹਨੇ ਪ੍ਰਾਇਮਰੀ ਸਕੂਲ ਦੇ ਨਾਮ ਬੋਲਤੀ, ਮੇਰੇ ਕੋਲ ਸਬੂਤ ਆ।
ਹੂੰ ਅੱਛਾ ਜੀ। ਹੂੰ ਹੂੰ
ਔਰ ਉਸ ਇਸ ਮਕਾਨ ਦੇ ਉੱਤੇ ਲੱਕੀ ਦੀ ਦਾਦੀ ਜੀ ਕਬਜ਼ਾ ਕਰਕੇ ਬੈਠੇ ਆ, ਉਹਨਾਂ ਦੀ ਭਰਾ ਭਰਜਾਈ ਤੇ ਖੁਦ ਵੀ ਲੱਕੀ ਉੱਥੇ ਰਹਿ ਰਹੇ ਆ। ਔਰ ਹੋਰ ਗੱਲ ਸੁਣੋ ਤੁਸੀਂ, ਜਿਹੜਾ ਮਕਾਨ ਸਰਕਾਰੀ ਸਕੂਲ ਦੇ ਨਾਂ ਬੋਲਦਾ ਆ, ਉਹ ਉਸ ਮਕਾਨ ਦੇ ਉੱਤੇ ਇਹਨਾਂ ਨੇ ਢਾਈ ਲੱਖ ਰੁਪਈਆ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਜਿਹੜਾ ਆਇਆ ਉਹ ਅਲਾਟ ਕਰਾ ਲਿਆ, ਉਹਨੂੰ ਬਣਾਉਣ ਲਈ।
ਹੂੰ ਮੰਨ ਲਓ ਉਹਨੂੰ ਬਣਾ ਲਿਆ ਯੋਜਨਾ 'ਚ।
ਹਾਂਜੀ, ਉਹ ਯੋਜਨਾ ਦੇ ਵਿੱਚ ਬਕਾਇਦਾ ਉਹਨਾਂ ਦੇ ਘਰ ਦੇ ਮੂਹਰੇ ਉਹਨਾਂ ਦੀ ਦਾਦੀ ਦੇ ਨਾਂ ਦੀ ਨੇਮ ਪਲੇਟ ਲੱਗੀ ਹੋਈ ਆ, ਮੇਰੇ ਢਾਈ ਲੱਖ ਰੁਪਈਆ ਲਿਆ। ਇਹਦੇ ਨਾਲ ਐਡੀਆਂ ਵੱਡੀਆਂ ਧਾਂਦਲੀਆਂ ਉਹ ਕਿੱਦਾਂ ਹੋ ਗਈਆਂ? ਜਿਹੜੇ ਕੰਮ ਨਹੀਂ ਹੋਣੇ ਚਾਹੀਦੇ, ਆਮ ਗਰੀਬ ਬੰਦੇ ਨੂੰ ਤਾਂ ਜਿਹਦੇ ਕੋਲ ਸਾਰਾ ਕੁਝ ਹੈਗਾ ਉਹਨੂੰ ਮਿਲਦੇ ਨਹੀਂ ਪੈਸੇ।
ਹੂੰ
ਇੱਕ ਬੰਦੇ ਦੇ ਨਾਂ ਕੁਝ ਨਹੀਂ ਹੈਗਾ, ਸਰਕਾਰੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰਕੇ ਬੈਠਾ ਔਰ ਉਹ ਸਰਕਾਰ ਵੱਲੋਂ ਢਾਈ ਲੱਖ ਰੁਪਈਆ ਅਲਾਟ ਕਰਾ ਰਿਹਾ ਹੈ। ਇਦੋਂ ਵੱਡੀਆਂ ਧਾਂਦਲੀਆਂ ਹੋਰ ਕੀ ਹੋਣੀ ਸੀ? ਜੇ ਇਹਦੀ ਜਾਂਚ ਕੀਤੀ ਜਾਵੇ ਤਾਂ ਬਹੁਤ ਵੱਡੀਆਂ ਧਾਂਦਲੀਆਂ ਨਿਕਲ ਸਕਦੀਆਂ। ਤੋਂ ਮੇਰੀ ਸਿਫਾਰਿਸ਼ ਆ, ਬੇਨਤੀ ਆ ਵੱਡੇ ਅਫਸਰਾਂ ਨੂੰ ਬਈ ਇਹਦੀ ਜਾਂਚ ਕੀਤੀ ਜਾਵੇ ਤਾਂ ਕਿ ਜੇ ਨਗਰ ਕੌਂਸਲ ਗੁਰਾਇਆਂ ਦਾ ਸ਼ਹਿਰ ਦਾ ਕੁਝ ਸੁਧਾਰ ਹੋ ਸਕੇ।
ਸਰ, ਕਿਹੜਾ ਤੁਸੀਂ ਲੱਕੀ ਦਾ ਜ਼ਿਕਰ ਕਰ ਰਹੇ ਹੋ ਇਹ ਮੰਨ ਲਓ ਉੱਥੇ ਇਹਦਾ ਅਹੁਦਾ ਕੀ ਆ ਨਗਰ ਕੌਂਸਲ ਦੇ ਵਿੱਚ?
ਜੀ, ਮੇਰੇ ਖਿਆਲ ਦੇ ਨਾਲ ਤਾਂ ਉਹਨਾਂ ਦੇ ਇੱਕ ਕਲਰਕ ਹੀ ਹੈ ਜੀ, ਪਰ ਉਹਨਾਂ ਦੀ ਇਹ ਕਲਰਕ ਹੋਣ ਦੇ ਬਾਵਜੂਦ ਈਓ ਸਾਹਿਬ ਨਾਲੋਂ ਜ਼ਿਆਦਾ ਚੱਲਦੀ ਆ। ਈਓ ਸਾਹਿਬ ਵੀ ਉਹਨਾਂ ਨੂੰ ਪੁੱਛ ਕੇ ਕੰਮ ਕਰਦੇ ਆ, ਐਸਓ ਸਾਹਿਬ ਵੀ ਉਹਨਾਂ ਨੂੰ ਪੁੱਛ ਕੇ ਕੰਮ ਕਰਦੇ ਆ। ਬਾਕੀ ਜਿਹੜੇ ਮੁਲਾਜ਼ਮ ਆ ਉਹਨਾਂ ਤੋਂ ਬਿਨਾਂ ਤਾਂ ਉੱਥੇ ਪੱਤਾ ਵੀ ਨਹੀਂ ਹਿਲਦਾ ਜੀ।
ਮੰਨ ਲਓ ਉਹਦੀ ਲੱਕੀ ਦੀ ਇੰਨੀ ਕੁ ਉੱਥੇ ਪੁੱਛਗਿੱਛ ਆ ਵੀ ਇੱਕ ਈਓ ਦੀ ਪਾਵਰ ਵੀ ਉਹਦੇ ਮੂਹਰੇ ਥੋੜੀ ਆ।
ਜੀ ਬਿਲਕੁਲ ਜੀ, ਜਦੋਂ ਅਸੀਂ ਧਰਨਾ ਵੀ ਲਗਾਇਆ, ਈਓ ਸਾਹਿਬ ਨੂੰ ਬੋਲਣ ਨਹੀਂ ਦਿੰਦੇ ਸੀ, ਖੁਦ ਬੋਲਦੇ ਸੀ। ਕਿਹਾ ਈਓ ਸਾਹਿਬ ਤੁਸੀਂ ਇਹਨਾਂ ਦੇ ਬੌਸ ਆ, ਬੌਸ ਆ, ਇਹ ਤੁਹਾਡੇ ਬੌਸ ਆ।
ਬਿਲਕੁਲ, ਇੱਕ ਕਲਰਕ ਈਓ ਤੋਂ ਮੂਹਰੇ ਹੋ ਕੇ ਬੋਲਦਾ ਤੇ ਲੱਗਦਾ ਆ ਵੀ ਕਿਤੇ ਨਾ ਕਿਤੇ ਵੀ ਇੱਕ ਧਾਂਦਲੀ ਹੋਈ ਹੈ ਜ਼ਰੂਰ।
ਜੀ ਬਿਲ ਬਿਲਕੁਲ ਬਿਲਕੁਲ ਜੀ, ਬਹੁਤ ਵੱਡੀ ਧਾਂਦਲੀ ਆ। ਅਸੀਂ ਤਾਂ ਮੰਗ ਕਰਦੇ ਹਾਂ ਵੀ ਇਹ ਤੇ ਜਾਂਚ ਕੀਤੀ ਜਾਵੇ। ਜਾਂਚ ਕਰੂਗੇ ਤਾਂ ਬਹੁਤ ਵੱਡੇ ਜਿਹੜੇ ਘੁਟਾਲੇ ਨਿਕਲਣਗੇ ਔਰ ਜਿਹੜੇ ਗੁਰਾਇਆਂ ਦਾ ਬੇੜਾ ਗਰਕ ਕਰਤਾ। ਮੈਂ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਦੇਖ ਰਿਹਾ ਗੁਰਾਇਆਂ ਦੇ ਵਿੱਚ ਇੱਕ ਪੈਸੇ ਦਾ ਵੀ ਡਿਵੈਲਪਮੈਂਟ ਨਹੀਂ ਹੋਈ।
ਹੂੰ
ਅਸੀਂ ਮੰਗ ਤਾਂ ਕਰਦੇ ਹਾਂ ਵੀ ਬਈ ਸਾਡੇ ਸ਼ਹਿਰ ਚ ਆਹ ਹੋਵੇ, ਸਾਡੇ ਸ਼ਹਿਰ ਚ ਆਹ ਹੋਵੇ।
ਹੂੰ ਹੂੰ ਹੂੰ
ਸਾਡੇ ਗੁਰਾਇਆ ਸ਼ਹਿਰ ਨਾਲ ਤਾਂ ਆਲੇ ਦੁਆਲੇ ਦੇ ਪਿੰਡ ਹੀ ਇੰਨੇ ਸੋਹਣੇ ਬਣ ਗਏ ਆ ਇਹਨਾਂ ਦੀ ਸਹਾਇਤਾ ਨਾਲ, ਕੋਈ ਸਰਕਾਰ ਦੀ ਸਹਾਇਤਾ ਦੇ ਨਾਲ। ਵੀ ਉੱਥੇ ਤੁਸੀਂ ਜਾਂਦੇ ਆ ਤਾਂ ਸਾਨੂੰ ਸ਼ਰਮ ਮਹਿਸੂਸ ਹੁੰਦੀ ਹੈ ਵੀ ਯਾਰ ਸਾਡੇ ਸ਼ਹਿਰ ਦਾ ਇੰਨਾ ਬੇੜਾ ਗਰਕ ਹੋਇਆ ਪਿਆ ਤੇ ਪਿੰਡ ਕਿੰਨੇ ਸੋਹਣੇ ਬਣ ਗਏ।
ਅਬ ਸਰਕਾਰ ਵੱਲੋਂ ਇੰਨੀਆਂ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਦਾ ਜ਼ਿਕਰ ਕੀਤਾ ਜਾਂਦਾ ਆ, ਜੇ ਕਹੀਏ ਪਿਛਲੀ ਸਰਕਾਰ ਵੱਲੋਂ ਉਹਦੇ ਵੱਲੋਂ ਵੀ ਦੱਸਿਆ ਵੀ ਇੰਨੇ ਹੋ ਗਈ ਗ੍ਰਾਂਟ, ਇਸ ਵਾਰੀ ਵੀ ਐਕਟਿਵ ਹੋ ਗਈ, ਪਰ ਡਿਵੈਲਪਮੈਂਟ ਤੁਸੀਂ ਕਹਿੰਦੇ ਆ, ਤੁਸੀਂ ਸ਼ਹਿਰਦਾਰ ਇੱਥੇ ਦੇ, ਤੁਸੀਂ ਕਹਿ ਰਹੇ ਜ਼ੀਰੋ ਆ, ਤੇ ਇੱਕ ਲੋਕਲ ਬੰਦੇ ਜੋ ਜ਼ੀਰੋ ਕਹਿ ਰਿਹਾ ਆ ਤੇ ਮੰਨਣ ਵਾਲੀ ਗੱਲ ਹੈ, ਕੋਈ ਓਪਰਾ ਬੰਦਾ ਕਹੇ ਤੇ ਬੰਦਾ ਨਹੀਂ ਮੰਨਦਾ ਇਸ ਗੱਲ ਨੂੰ।
ਜੀ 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 ਬਿਲਕੁਲ।
ਤੇ ਇੱਕ ਗੱਲ ਹੋਰ ਹੈ ਸਰ, ਕਿਹੜਾ ਲੱਕੀ ਆ ਤੁਸੀਂ ਜਿਹਦਾ ਜ਼ਿਕਰ ਕਰ ਰਹੇ ਹੋ, ਕਿੰਨੇ ਕੁ ਸਾਲਾਂ ਤੋਂ ਨਗਰ ਕੌਂਸਲ ਗੁਰਾਇਆਂ ਦੇ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਆ?
ਮੈਂ ਤਾਂ ਜਦੋਂ ਦਾ ਨਗਰ ਕੌਂਸਲ ਜਾਣਾ ਸ਼ੁਰੂ ਕੀਤਾ ਜੀ, ਮੇਰੇ ਖਿਆਲ ਦਸ ਤੋਂ ਪੰਦਰਾਂ ਸਾਲ ਮੈਨੂੰ ਹੋ ਗਏ।
ਹੂੰ
ਇਸ ਇਹ ਇਨਸਾਨ ਨੂੰ ਮੈਂ ਇੱਥੇ ਹੀ ਨਗਰ ਕੌਂਸਲ ਗੁਰਾਇਆ ਵਿੱਚ ਹੀ ਦੇਖ ਰਿਹਾ ਜੀ, ਇਹਦੀ ਅੱਜ ਤੱਕ ਬਦਲੀ ਨਹੀਂ ਹੋਈ।
ਹੂੰ
ਔਰ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਦਾਂ ਦੇ ਬੰਦੇ ਦੀ ਬਦਲੀ ਕਰੋ, ਇੱਥੋਂ ਨਵਾਂ ਬੰਦਾ ਕੋਈ ਦਿਓ ਜਿਹੜਾ ਇਹ ਬੰਦੇ ਸ਼ਹਿਰ ਦਾ ਪੂਰਾ ਭੇਤੀ ਹੋ ਚੁੱਕਾ ਹੈ। ਇਹਨੂੰ ਕੱਲੇ ਕੱਲੇ ਬੰਦੇ ਦਾ ਪਤਾ ਵੀ ਕਿਹੜਾ ਕੰਮ ਕਿੱਦਾਂ ਕਰਨਾ, ਕਿਹੜਾ ਕਿੱਦਾਂ ਕਰਨਾ।
ਹੂੰ
ਇਹ ਹਰ ਬੰਦੇ ਦਾ ਭੇਤੀ ਆ, ਇਹ ਕਰਪਸ਼ਨ ਦੀ ਜੜ੍ਹ ਹੀ ਇਹ ਹੈ ਜੀ।
ਵੀ ਤੁਹਾਨੂੰ ਲੱਗਦਾ ਵੀ ਜੋ ਵੀ ਕਰਤਾ ਤੱਕ ਕਿੱਦਾਂ, ਯਾਨੀ ਕਿ ਅਫਸਰ ਚੇਂਜ ਹੁੰਦੇ ਰਹਿੰਦੇ ਆ, ਪਰ ਜੋ ਉੱਥੇ ਦਾ ਜਾਣਕਾਰ ਆ ਉਹ ਇਹੀ ਆ।
ਜੀ ਬਿਲਕੁਲ, ਇਹੀ ਹੈ ਕਿ ਇਹੀ ਨਹੀਂ ਇੱਕ ਚੇਂਜ ਹੋ ਰਿਹਾ, ਮੈਂ ਪਿਛਲੇ ਦਸ ਪੰਦਰਾਂ।
ਵੀ ਤੁਹਾਨੂੰ ਲੱਗਦਾ ਵੀ ਜੋ ਵੀ ਕਰਤਾ ਤੱਕ ਕਿੱਦਾਂ, ਯਾਨੀ ਕਿ ਅਫਸਰ ਚੇਂਜ ਹੁੰਦੇ ਰਹਿੰਦੇ ਆ, ਪਰ ਜੋ ਉੱਥੇ ਦਾ ਜਾਣਕਾਰ ਆ ਉਹ ਇਹੀ ਆ।
ਜੀ ਬਿਲਕੁਲ, ਇਹੀ ਹੈ ਕਿ ਇਹੀ ਨਹੀਂ ਇੱਕ ਚੇਂਜ ਹੋ ਰਿਹਾ, ਮੈਂ ਪਿਛਲੇ ਦਸ ਪੰਦਰਾਂ ਸਾਲ ਤੋਂ ਦੇਖ ਰਿਹਾ ਜੀ।
ਤੇ ਸਰ ਇੱਕ ਗੱਲ ਬੜੀ ਹੈਰਾਨੀ ਦੀ ਆ, ਤੁਹਾਡੇ ਜੋ ਮੁੱਦੇ ਆ ਪ੍ਰੂਫਾਂ ਸੇ ਤਹਿਤ ਆ, ਮਤਲਬ ਕੋਈ ਮੂੰਹ ਜ਼ਬਾਨੀ ਨਹੀਂ ਗੱਲ ਹੈਗੀ, ਤੇ ਤੁਹਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਇੱਕ ਦੋ ਮੀਡੀਆ ਪਰਸਨ ਹੀ ਅੱਗੇ ਆਏ ਆ, ਜਦਕਿ ਸ਼ਹਿਰ ਗੁਰਾਇਆਂ ਦੇ ਵਿੱਚ ਜੇ ਆਪਾਂ ਮੰਨੀਏ ਤਾਂ ਤੀਹ ਤੋਂ ਪੈਂਤੀ ਮੀਡੀਆ ਪਰਸਨ ਹੋਣੇ ਆ।
ਜੀ ਜੀ ਜੀ।
ਕੀ ਕਾਰਨ ਰਿਹਾ ਜੀ, ਉਹਨਾਂ ਨੇ ਕਿਸੇ ਨੇ ਕੋਈ ਤੁਹਾਡੀ ਖਬਰ ਕਿਉਂ ਨਹੀਂ ਕੀਤੀ ਹਜੇ ਤੱਕ?
ਇਹ ਮੈਂ ਨਹੀਂ ਜਾਣਦਾ ਕਿਉਂ ਨਹੀਂ ਖਬਰ ਕੀਤੀ। ਇੱਕ ਸਾਡੇ ਪ੍ਰਦੀਪ ਰਾਜਾ ਜੀ ਆ, ਉਹਨੀ ਖਬਰ ਲਾਈ, ਇੱਕ ਫਿਲੌਰ ਤੋਂ ਸਾਡੇ ਅਜੀਤ ਅਖਬਾਰ ਦੇ ਪ੍ਰੈਸ ਰਿਪੋਰਟਰ, ਉਹਨੀ ਖਬਰ ਲਾਈ ਆ।
ਹੂੰ
ਔਰ ਬਾਕੀ ਗੁਰਾਇਆਂ ਦੇ ਮੈਂ ਨਹੀਂ ਜਾਣਦਾ ਕਿਉਂ ਨਹੀਂ ਲਾਈ। ਕਵਰਿੰਗ ਕਰਨ ਜ਼ਰੂਰ ਆਉਂਦੇ ਆ ਪਰ ਖਬਰ ਨਹੀਂ ਲਗਾਉਂਦੇ।
ਹੂੰ ਨਹੀਂ ਲੱਗਦਾ ਵੀ ਕਿਤੇ ਉਹ ਵੀ ਪ੍ਰੈਸ਼ਰ ਅਧੀਨ ਆ?
ਹਾਂ, ਹੋ ਸਕਦਾ ਕੋਈ ਨਾ ਕੋਈ ਦਬਦਬਾ ਉਹਨਾਂ ਦਾ ਇੰਨਾ ਹੀ ਦਬਦਬਾ ਹੈਗਾ ਹੈ ਗੁਰਾਇਆਂ ਦੇ ਵਿੱਚ ਵੀ ਉਹ ਪ੍ਰੈਸ ਰਿਪੋਰਟਰ ਵੀ ਉਹਨਾਂ ਦੀ ਖਬਰ ਆਉਣ ਤੋਂ ਸਹਿਮਦੇ ਆ, ਡਰਦੇ ਆ
ਮੰਨ ਲਓ ਇਸ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਆ ਵੀ ਜੇ ਇੱਥੇ ਤੀਹ ਪੈਂਤੀ ਪੱਤਰਕਾਰ ਖਬਰ ਲਾਉਣ ਤੋਂ ਝਿਜਕਦੇ ਆ ਵੀ ਕੁਛ ਤਾਂ ਜ਼ਰੂਰ ਉੱਥੇ ਮਣੀ ਦੱਬੀ ਹੋਈ ਆ।
ਜੀ। ਬਿਲਕੁਲ, ਕੋਈ ਨਾ ਕੋਈ ਗੋਲਮਾਲ ਤਾਂ ਹੈ ਜੀ।
ਹਾਂ, ਕੋਈ ਤਾਂ ਮਣੀ ਦੱਬੀ ਹੋਈ ਆ।
ਜੀ।
ਸੋ ਦੋਸਤੋ, ਇਹ ਸਨ ਸਾਡੇ ਨਾਲ ਗੁਰਾਇਆਂ ਤੋਂ ਅਸ਼ੋਕ ਜੀ, ਜਿਨ੍ਹਾਂ ਨੇ ਗੁਰਾਇਆਂ ਦੇ ਵਿੱਚ ਹੋ ਰਹੀਆਂ ਧਾਂਦਲੀਆਂ ਬਾਰੇ ਜਗ ਜ਼ਾਹਿਰ ਹੋ ਕੇ ਲੋਕਾਂ ਦੇ ਸਾਹਮਣੇ ਆਵਾਜ਼ ਬੁਲੰਦ ਕੀਤੀ ਆ। ਤੋ ਆਉਣ ਵਾਲੇ ਦਿਨਾਂ ਵਿੱਚ ਅਧਿਕਾਰੀਆਂ ਨਾਲ ਗੱਲ ਕਰਕੇ ਵੀ ਦੇਖਾਂਗੇ ਇਹਨਾਂ ਸੰਬੰਧੀ ਵੀ ਜੋ ਇਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਉਹ ਕਿੱਥੇ ਕਿਸ ਹੱਦ ਤੱਕ ਸਹੀ ਨੇ। ਤੇ ਆਓ ਇਸੇ ਤਰ੍ਹਾਂ ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ ਜੀ।